ਜਦੋਂ ਪਰਮੇਸ਼ਰ ਦਾ ਨਾਮ ਜਪਿਆ, ਉਸ ਮਾਲਕ ਦੀ ਆਰਾਧਨਾ ਕੀਤੀ ਤੇ ਭਗਤ ਨਾਮਦੇਵ ਜੀ ਲੱਖਾਂ ਦੇ ਬਣ ਗਏ। ਫਿਰ ਇੱਥੇ ਹੀ ਬਸ ਨਹੀਂ, ਸਤਿਗੁਰੂ ਜੀ ਦੂਸਰੇ ਭਗਤ ਦਾ ਵਰਣਨ ਕਰਦੇ ਨੇ। ਬੁਨਨਾ ਧੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਕਹਿਣ ਲੱਗੇ ਭਗਤ ਨਾਮਦੇਵ ਨੂੰ ਇਹ ਸਮਾਜ ਦੇ ਲੋਕ ਕਹਿੰਦੇ ਸੀ ਤੂੰ ਜਾਤ ਦਾ ਜੁਲਾਹਾ ਹੈ, ਨੀਵੀਂ ਜਾਤ ਹੈ ਤੇਰੀ, ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ। ਪਰ ਕਹਿਣ ਲੱਗੇ ਜਦੋਂ ਭਗਤ ਕਬੀਰ ਜੀ ਨੇ ਉਸ ਮਾਲਕ ਦੇ ਓਟ ਦੇ ਆਸਰਾ ਲਿਆ ਨਾ, ਉਸ ਮਾਲਕ ਦੀ ਆਰਾਧਨਾ ਕੀਤੀ ਤੇ ਜਿਸ ਭਗਤ ਕਬੀਰ ਜੀ ਨੂੰ ਕਹਿੰਦੇ ਸੀ ਤੂੰ ਨਾਮ ਨਹੀਂ ਜਪ ਸਕਦਾ, ਕਹਿਣ ਲੱਗੇ ਜਦੋਂ ਜਪਿਆ ਨਾਮ ਭਗਤ ਕਬੀਰ ਜੀ ਗੁਣਾਂ ਦੀ ਖਾਨ ਬਣ ਗਏ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਤੀਸਰੇ ਭਗਤ ਦਾ ਮੇਰੇ ਪਾਤਸ਼ਾਹ ਜੀ ਵਰਣਨ ਕਰਦੇ ਨੇ। ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿਣ ਲੱਗੇ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਲੋਕ ਕਹਿੰਦੇ ਸੀ ਤੂੰ ਜਾਤ ਦਾ ਸ਼ੂਦਰ ਹੈ, ਤੂੰ ਆਪਣੇ ਧਰਮ ਅਨੁਸਾਰ ਚਮੜੇ ਦਾ ਕੰਮ ਕਰਦਾ, ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ। ਗੱਜ ਕੇ ਆਖੋ ਸਤਨਾਮ। ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ। ਪਰ ਕਹਿਣ ਲੱਗੇ ਜਦੋਂ ਪਰਮੇਸ਼ਰ ਦਾ ਨਾਮ ਜਪਿਆ ਨਾ ਭਗਤ ਰਵਿਦਾਸ ਮਹਾਰਾਜ ਜੀ ਨੇ, ਤੇ ਕਹਿਣ ਲੱਗੇ ਚੌਹਾਂ ਕੁੰਡਾਂ ਦੇ ਵਿੱਚ ਪ੍ਰਗਟ ਹੋ ਗਿਆ। ਗੱਜ ਕੇ ਆਖੋ ਸਤਨਾਮ ਹੁਣ ਚੌਥੇ ਭਗਤ ਦਾ ਮੇਰੇ ਪਾਤਸ਼ਾਹ ਵਰਣਨ ਕਰਦੇ ਨੇ, ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ।
ਸ੍ਰੀ ਵਾਹਿਗੁਰੂ।
ਕਹਿਣ ਲੱਗੇ ਸੈਨ ਭਗਤ ਜੀ ਨੂੰ ਆ ਸਮਾਜ ਦੇ ਲੋਕ ਕਹਿੰਦੇ ਸੀ ਤੂੰ ਜਾਤ ਦਾ ਨਾਈ ਹੈ, ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ। ਪਰ ਕਹਿਣ ਲੱਗੇ ਜਦੋਂ ਸੈਨ ਭਗਤ ਜੀ ਨੇ ਪਰਮੇਸ਼ਰ ਦਾ ਨਾਮ ਜਪਿਆ ਤੇ ਸੈਨ ਭਗਤ ਜੀ ਭਗਤਾਂ ਦੀ ਲਾਈਨ ਵਿੱਚ ਲੱਗ ਗਏ। ਗੱਜ ਕੇ ਆਖੋ ਸਤਨਾਮ। ਗੁਰੂ ਰੂਪ ਸਾਧ ਸੰਗਤ, ਭਾਵ ਕਿ ਸਮੂਹ ਬਿਜਲੀ ਬੋਰਡ ਦੇ ਵਰਕਰਾਂ ਨੇ ਸਤਿਗੁਰਾਂ ਜੀ ਦਾ ਆਸਰਾ ਲਿਆ ਤੇ ਜਿਨ੍ਹਾਂ ਨੇ ਆਸਰਾ ਲਿਆ ਉਹਨਾਂ ਦੀ ਮਾਲਕ ਨੇ ਰੱਖਿਆ ਵੀ ਕੀਤੀ। ਹੁਣ ਇੱਥੇ ਹੀ ਬਸ ਨਹੀਂ, ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਕਹਿਣ ਲੱਗੇ ਜਦੋਂ ਚਾਰਾਂ ਭਗਤਾਂ ਦਾ ਜੀਵਨ ਸੁਣਿਆ ਨਾ ਭਗਤ ਧੰਨਾ ਜੀ ਨੇ, ਤੇ ਇਹ ਵੀ ਪਰਮੇਸ਼ਰ ਦੀ ਭਗਤੀ ਕਰਨ ਲੱਗ ਪਿਆ। ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ। ਹੁਣ ਚਾਰਾਂ ਭਗਤਾਂ ਦਾ ਜੀਵਨ ਸੁਣਿਆ ਭਗਤ ਧੰਨਾ ਜੀ ਨੇ, ਤੇ ਪਰਮੇਸ਼ਰ ਦੀ ਭਗਤੀ ਨੂੰ ਲੱਗ ਗਿਆ। ਗੱਜ ਕੇ ਆਖੋ ਸਤਨਾਮ। ਤੇ ਜਦੋਂ ਭਗਤੀ ਕੀਤੀ ਫਿਰ ਕੀ ਹੋਇਆ? ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਕਹਿਣ ਲੱਗੇ ਫਿਰ ਪ੍ਰਤੱਖ ਪਰਮੇਸ਼ਰ ਨੇ ਦਰਸ਼ਨ ਦਿੱਤੇ। ਪਰ ਕਦੋਂ? ਜਦੋਂ ਉਸ ਮਾਲਕ ਦੀ ਆਰਾਧਨਾ ਕੀਤੀ, ਜਦੋਂ ਉਸ ਮਾਲਕ ਦਾ ਓਟ ਤੇ ਆਸਰਾ ਲਿਆ, ਪ੍ਰਤੱਖ ਪਰਮੇਸ਼ਰ ਨੇ ਦਰਸ਼ਨ ਦਿੱਤੇ। ਫਿਰ ਇਕੱਲੇ ਦਰਸ਼ਨ ਨਹੀਂ ਦਿੱਤੇ ਗੁਰੂ ਰੂਪ ਸਾਧ ਸੰਗਤ, ਫਿਰ ਸਾਰੀਆਂ ਮੰਗਾਂ ਵੀ ਮੰਗੀਆਂ। ਹੁਣ ਭਗਵਾਨ ਦੇ ਨਾਲ ਸਿੱਧੀਆਂ ਗੱਲਾਂ ਭਗਤ ਧੰਨਾ ਜੀ ਕਰ ਰਹੇ ਨੇ। ਕਹਿਣ ਲੱਗੇ ਆ, ਭਗਵਾਨ ਜੀ ਮੈਂ ਸੁਣਿਆ ਜਿਹੜੇ ਤੇਰੀ ਭਗਤੀ ਕਰਦੇ ਨੇ, ਤੇਰੀ ਆਰਾਧਨਾ ਕਰਦੇ ਨੇ, ਤੂੰ ਉਹਨਾਂ ਦੇ ਕਾਜ ਸਵਾਰ ਦਿੰਦਾ। ਤੇ ਭਗਵਾਨ ਜੀ ਕਹਿਣ ਲੱਗੇ ਠੀਕ ਹੈ ਜੀ। ਫਿਰ ਇੱਥੇ ਕੱਚੀ ਗੱਲ ਨਹੀਂ ਲਿਖੀ ਗੁਰੂ ਪਿਆਰਿਓ, ਸਾਰੀਆਂ ਮੰਗਾਂ ਮੰਗੀਆਂ। ਗੁਰੂ ਰੂਪ ਸਾਧ ਸੰਗਤ, ਭਗਤ ਧੰਨਾ ਜੀ ਦਾ ਸ਼ਬਦ ਹੈ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕਹਿਣ ਲੱਗਿਆ ਭਗਵਾਨ ਜੀ ਮੈਂ ਸੁਣਿਆ ਜਿਹੜੇ ਤੁਹਾਡੀ ਭਗਤੀ ਕਰਦੇ ਨੇ, ਤੁਹਾਡੀ ਆਰਾਧਨਾ ਕਰਦੇ ਨੇ, ਤੁਸੀਂ ਉਹਨਾਂ ਦੇ ਕਾਜ ਸਵਾਰ ਦਿੰਦੇ ਹੋ। ਹੁਣ ਭਗਵਾਨ ਜੀ ਕਹਿਣ ਲੱਗੇ ਠੀਕ ਹੈ ਭਾਈ, ਕਿਉਂਕਿ ਗੁਰੂ ਰੂਪ ਸਾਧ ਸੰਗਤ ਮੈਂ ਇੱਥੇ ਇੱਕ ਬੇਨਤੀ ਕਰਦੀ ਹਾਂ ਕਿ ਜਿਹੜੇ ਜਪਦੇ ਨੇ ਨਾ ਪਰਮੇਸ਼ਰ ਦਾ ਨਾਮ, ਉਸ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਭੇਦ ਨਹੀਂ ਰਹਿੰਦਾ ਹੈਗਾ। ਕੀ ਆਖੋ ਸਤਨਾਮ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ, ਆਪਣੇ ਨਿਰਗੁਣ ਸਰੂਪ ਨੂੰ ਇਹ ਗੱਲ ਕਹਿ ਰਹੇ ਨੇ ਕਿ ਐ ਭਗਵਾਨ ਨੇੜੇ ਹੋ, ਨੇੜੇ ਹੋ ਕੇ ਗੱਲ ਕਰ, ਮੈਂ ਕੰਨ ਦੇ ਵਿੱਚ ਤੇਰੀ ਗੱਲ ਦੱਸ ਦਿਆਂ। ਜਕ ਅਰਜ ਗੁਪਤਮ ਪੇਸ ਤੋ ਦਰ ਕੋਸ ਕੁਲ ਕਰਦਾ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ, ਆਪਣੇ ਨਿਰਗੁਣ ਸਰੂਪ ਨੂੰ ਕਹਿ ਰਹੇ ਨੇ, ਭਗਵਾਨ ਨੇੜੇ ਹੋ, ਨੇੜੇ ਹੋ ਕੇ ਕੰਨ।